ਸਰਕਾਰੀ ਖਜ਼ਾਨੇ 'ਚ ਹੋਰ ਆ ਸਕਦਾ ਹੈ, ਜੇ ਲਿਆਉਣਾ ਚਾਹੇ। ਨੋਟ ਅਫੀਸ਼ੀਅਲੀ ਉਹਦੇ ਵਿੱਚ ਲੱਗਿਆ ਹੋਇਆ ਹੈ। ਸੋ ਜੇ ਮੈਂ ਕਹਿੰਦਾ ਅੱਧਾ ਵੀ ਆ ਜਾਵੇ ਤਾਂ ਐਜੂਕੇਸ਼ਨ ਨੂੰ, ਹੈਲਥ ਨੂੰ, ਇਨਫਰਾਸਟ੍ਰਕਚਰ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਰੁਜ਼ਗਾਰ ਦੇ ਮੌਕੇ ਵੀ ਪੈਦਾ ਹੋਣਗੇ। ਸਿੰਪਲੀ ਮੇਰੀ ਗੁਜ਼ਾਰਿਸ਼ ਇਹ ਹੈ ਕਿ ਇਹ ਇਸ਼ੂਜ਼ ਤੇ ਬਹੁਤ ਸੰਵੇਦਨਸ਼ੀਲਤਾ ਨਾਲ ਡਿਬੇਟ ਕਰਨ ਦੀ ਲੋੜ ਹੈ, ਸਮਝ ਕੇ, ਤੇ ਇਹਨਾਂ ਤੇ ਆਪਣੀ ਪਾਲਿਸੀ ਬਣਾਉਣ ਦੀ ਲੋੜ ਹੈ। ਤੇ ਬਹੁਤ ਕੁਝ ਜਿਹੜਾ A to Z ਫਰੀਬੀਜ਼ ਵਾਲਾ ਸਿਲਸਿਲਾ ਹੈ, ਇਹਦੇ ਨਾਲ ਵੀ ਕੰਮ ਨਹੀਂ ਚੱਲਣਾ। ਹਾਲਾਂਕਿ ਸਰਕਾਰਾਂ ਦਾ ਇਹ ਪ੍ਰੈਰੋਗੇਟਿਵ ਹੈ ਕਿ ਉਹ ਵੈਲਫੇਅਰ ਸਟੇਟ ਦੇ ਐਂਗਲ ਤੋਂ ਬਹੁਤ ਸਾਰੀਆਂ ਸਹੂਲਤਾਂ ਜਿਹੜਾ ਸੈਕਸ਼ਨ ਨਹੀਂ ਅਫੋਰਡ ਕਰ ਸਕਦਾ, ਮਿਲ ਦੇਣੀਆਂ ਚਾਹੀਦੀਆਂ। ਪਰ ਬੇਸਿਕ ਐਜੂਕੇਸ਼ਨ, ਹੈਲਥ ਤੇ ਰੁਜ਼ਗਾਰ ਹੈ, ਜਿੰਨਾ ਚਿਰ ਉਹ ਨਹੀਂ ਦਿੱਤਾ ਜਾਂਦਾ, ਓਨਾ ਚਿਰ ਇਹ ਸਰਫੇਸ ਤੇ ਰਹਿਣਗੀਆਂ। ਤੇ ਮੈਂ ਕਿਸੇ ਫਰੀਬੀ, ਕਿਸੇ ਸਬਸਿਡੀ ਦੇ ਉਲਟ ਨਹੀਂ ਹਾਂ, ਪਰ ਟਾਰਗੇਟਡ ਜ਼ਰੂਰ ਹੋਣ। ਤੇ ਸੈਕੰਡ ਹੈ ਕਿ ਇਕਨੋਮਿਕਸ ਦਾ ਇਹ ਫੰਡਾ ਹੈ ਕਿ ਸਬਸਿਡੀਜ਼ ਇੱਕ ਹੋਰ ਖੇਤਰ 'ਚ ਵੀ ਦਿੱਤੀਆਂ ਜਾਂਦੀਆਂ ਨੇ, ਉਹ ਹੁੰਦੀਆਂ ਨੇ ਨਵੀਂ ਤਕਨੀਕ, ਨਵੀਂ ਕਾਢ ਨੂੰ ਪ੍ਰਮੋਟ ਕਰਨ ਲਈ, ਜਿਹਦੇ ਨਾਲ ਵਿਕਾਸ ਦੇ ਮੌਕੇ ਪੈਦਾ ਹੋਣੇ ਨੇ, ਰੁਜ਼ਗਾਰ ਦੇ ਮੌਕੇ ਪੈਦਾ ਹੋਣੇ ਨੇ। ਸੋ ਇਹ ਬਹੁਤ ਜ਼ਰੂਰੀ ਹੈ ਕੁਝ ਮਸਲੇ ਜਿਹੜੇ ਵਿਚਾਰਨ ਵਾਲੇ। ਤੇ ਆਈ ਵਿਸ਼ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਜ਼ਿੰਮੇਵਾਰ ਸਰਕਾਰਾਂ ਬਣਨ ਤੇ ਲੋਕਾਂ ਦੇ ਜਿਹੜੇ ਮਸਲੇ ਹੱਲ ਹੋਣ। ਤੇ ਜਦੋਂ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਦੀ ਗੱਲ ਕਰਦੇ ਹਾਂ ਇੱਥੋਂ, ਤਾਂ ਮੈਨੂੰ ਲੱਗਦਾ ਹੈ ਕਿ ਉਹ ਧਰਮ ਨੂੰ ਬਚਾਉਣ ਲਈ ਕੇਵਲ ਨਹੀਂ ਸੀ, ਉਹ ਜ਼ੁਲਮ ਦੇ ਉਲਟ ਜੰਗ ਸੀ ਇੱਕ, ਧਰਮ ਉਹਦਾ ਇੱਕ ਹਿੱਸਾ ਹੈ। ਸ਼ਾਇਦ ਉਸ ਵੇਲੇ ਕੋਈ ਹੋਰ ਧਰਮ ਨਾਲ ਵੀ ਜ਼ਿਆਦਤੀ ਹੁੰਦੀ ਤੇ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਕਰਦੇ। ਸੋ ਇਸ ਦੇ ਨਾਲ ਹੀ ਮੈਨੂੰ ਲੱਗਦਾ ਕਿ ਸਟੇਟ ਅਟਾਨਮੀ, ਹਾਲਾਂਕਿ ਮੈਂ ਕੋਈ ਇਹਨਾਂ ਨੇ ਦੇਖੋ ਮੌਕਾ ਦਿੱਤਾ, ਮੈਂ ਧੰਨਵਾਦੀ ਹਾਂ, ਮੇਰੀ ਗੱਲ ਸੁਣ ਰਹੇ ਨੇ, ਪਰ ਜਿਹੜੇ ਬੁਨਿਆਦੀ ਮੁੱਦੇ ਨੇ, ਜਿਵੇਂ ਸਟੇਟ ਅਟਾਨਮੀ ਹੈ, ਸੰਘੀ ਢਾਂਚਾ ਹੈ, ਸੰਵਿਧਾਨ ਹੈ, ਸੰਸਥਾਵਾਂ ਦੀ ਪ੍ਰਭੂਸੱਤਾ ਹੈ, ਇੰਸਟੀਟਿਊਸ਼ਨਸ ਦੀ, ਕਿਉਂਕਿ ਰੂਲਸ ਇੰਸਟੀਟਿਊਸ਼ਨਸ ਨੇ ਬਣਾਉਣੇ ਹੁੰਦੇ ਤੇ ਰੂਲਸ ਨਾਲ ਹੀ ਕੰਮ ਚੱਲਣਾ ਹੁੰਦਾ। ਜੇ ਇੰਸਟੀਟਿਊਸ਼ਨਸ ਡਾਊਨਗ੍ਰੇਡ ਹੁੰਦੀਆਂ ਨੇ, ਫੇਲ ਹੁੰਦੀਆਂ ਨੇ, ਤਾਂ ਰੂਲ ਆਫ ਲਾ ਵੀ ਨਹੀਂ ਹੋਏਗਾ। ਅੱਜ ਜਦੋਂ ਆਪਾਂ ਚਿੰਤਤ ਹਾਂ ਕਿ ਲਾਅ ਐਂਡ ਆਰਡਰ ਨਹੀਂ ਹੈ, ਬਹੁਤ ਕੁਝ ਗੜਬੜ ਹੋ ਰਹੀ ਹੈ, ਤਾਂ ਇਹਦਾ ਮਤਲਬ ਹੈ ਕਿ ਇੰਸਟੀਟਿਊਸ਼ਨਸ ਥੱਲੇ ਜਾ ਰਹੀਆਂ ਨੇ, ਸਾਡੀਆਂ ਸੰਸਥਾਵਾਂ ਥੱਲੇ ਜਾ ਰਹੀਆਂ ਨੇ। ਸੋ ਇਸ ਕਰਕੇ ਜ਼ਰੂਰੀ ਹੈ ਕਿ ਅਸੀਂ ਇੰਸਟੀਟਿਊਸ਼ਨਸ ਜਿਹੜੀਆਂ ਨੇ, ਸੰਵਿਧਾਨਿਕ ਜਾਂ ਦੂਸਰੀਆਂ, ਉਹਨਾਂ ਦੀ ਪ੍ਰਭੂਸੱਤਾ ਬਣਾਈ ਰੱਖੀਏ। ਤੇ ਲੋਕਾਂ ਨੂੰ ਅਜੇ ਜਦੋਂ ਲੋਕ ਪੰਜਾਬ ਕ੍ਰਾਸ ਰੋਡ ਤੇ ਆ, ਡੋਲਡਰਮ ਚ ਆ ਪੰਜਾਬ, ਤਾਂ ਮੈਨੂੰ ਲੱਗਦਾ ਕਿ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣ ਦੀ ਲੋੜ ਹੈ। ਤੇ ਜਦੋਂ ਸ਼ਾਇਦ ਚੀਮਾ ਜੀ ਕਹਿ ਰਹੇ ਨੇ ਕਿ ਉਹ ਲੋਕ ਆਪਣਿਆਂ ਨੂੰ ਛੱਡ ਗਏ, ਤਾਂ ਕਿਤੇ ਸ਼ਾਇਦ ਲੋਕਾਂ ਨੂੰ ਇਹ ਭੁਲੇਖਾ ਲੱਗਿਆ ਹੋਵੇ ਕਿ ਸਾਡੇ ਆਪਣੇ ਵੀ ਸ਼ਾਇਦ ਜਿੰਨੇ ਸਾਨੂੰ ਐਕਸਪੈਕਟੇਸ਼ਨ ਉਹ ਤੇ ਪੂਰੇ ਉਤਰਨੇ ਨਹੀਂ ਉਤਰ। ਸੋ ਮੈਨੂੰ ਲੱਗਦਾ ਕਿ ਇਹ ਦੋਨੋਂ ਪਾਸੇ ਪਰਸਪਰ ਹੈ, ਟੂ ਵੇ ਪ੍ਰੋਸੈਸ ਹੈ। ਅੱਜ ਮੌਕਾ ਹੈ ਜਦੋਂ ਇਹ ਗੱਲ ਕਰਨ ਦੀ ਲੋੜ ਹੈ ਤੇ ਆਈ ਵਿਸ਼ ਕਿ ਸਾਡੀ ਲੀਡਰਸ਼ਿਪ ਜਿਹੜੀ ਹੈ, ਖਾਸ ਕਰਕੇ ਖੇਤਰੀ ਪਾਰਟੀ ਦੀ ਲੀਡਰਸ਼ਿਪ, ਉਹ ਇਹਨਾਂ ਇਸ਼ੂਜ਼ ਵੱਲ ਧਿਆਨ ਦੇ ਕੇ ਪੰਜਾਬ ਨੂੰ ਮੁੜ ਸੁਰਜੀਤ ਕਰੇਗੀ। ਸੋ ਇੰਨਾ ਕਹਿੰਦਿਆਂ ਹੋਇਆਂ ਧੰਨਵਾਦ। ਜੇ ਕੋਈ ਵੱਧ ਘੱਟ ਗੱਲ ਹੋਈ ਹੋਵੇ ਤੇ ਮਾਫ ਕਰੋ। Thank you.